त्याग ਤੇ বৈরাগ ਦੀ মূর্তি ধনグル ਤੇਗ ਬਹਾਦਰ ਸਾਹਿਬ ਜੀ ਮਹਾਰਾਜ ਦਾ અવਤਾਰ ਵਿਸਾਖ ਵਦੀ 5 ਸੰਮਤ 1678 ਗੁਰੂ ਕੇ ਮਹਿਲ ਸ੍ਰੀ ਅੰਮ੍ਰਿਤਸਰ ਵਿਖੇ ਹੋਇਆ ਆਪ ਜੀ ਦੇ ਪਿਤਾ ਮੀਰੀ ਪੀੜੀ ਦੇ ਮਾਲਕ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਸਨ ਤੇ માતા ਪੂਜਨੇ ਨਾਨ ਕੀਜੀਏ ਆਪ ਜੀ ਦਾ ਆਨੰਦ ਕਾਰਜ ਵਿਆਹ ਲਾਲ ਚੰਦ ਖੱਤਰੀ ਦੀ ਬੇਟੀ ਸ੍ਰੀ ਗੁਜਰੀ ਨਾਲ ਹੋਇਆ ਪਰ ਇਹ ਵਿਆਹ ਕਰਤਾਰ ਪ੍ਰੋਖੇ ਹੋਇਆ ਗੁਰਗੱਦੀ ਆਪ ਜੀ ਨੂੰ ਚੇਤਰ ਸੁਦੀ 14 ਸੰਮਤ 1721 ਦੇ ਵਿੱਚ ਪ੍ਰਾਪਤ ਹੋਈ ਆਪ ਦੀ ਸੰਤਾਨ ਪੰਥ ਦੇ ਵਾਲੀ ਧਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸਨ ਜਗਤ ਦੇਚ ਮਹਾਨ ਕੰ ਉਸਾਰੂ ਕੰ 99 ਕੀਤੇ ਨੇ ਜਿਨ੍ਹਾਂ ਦੇ ਅੰਦਰ ਬੈਰਾਗ ਸੀ ਕਿਉਂਕਿ ਬੈਰਾਗ ਇੱਕ ਐਸਾ ਮੂਲ ਹੈ ਇੱਕ ਐਸੀ ਜੜ ਹੈ ਜਿਸ ਤੋਂ ਤਿਆਗ ਦੀ ਭਾਵਨਾਵਾਂ ਦਾ ਜਨਮ ਹੁੰਦਾ ਹੈ ਬੈਰਾਗ ਨਹੀਂ ਤਾਂ ਤਿਆਗ ਵੀ ਨਹੀਂ ਅਕਸਰ ਦੇਖਿਆ ਜਾਂਦਾ ਹੈ ਲੋਕੀ ਪਹਿਲੇ ਤਿਆਗ ਕਰ ਦਿੰਦੇ ਨੇ ਘਰ-ਬਾਰ ਦਾ, ਧਨ-ਸੰਪਦਾ ਦਾ ਤੇ ਫਿਰ ਬੈਰਾਗੀ ਹੋਣ ਦਾ ਲਖਬ ਲਗਾਉਂਦੇ ਨੇ। ਤੇ ਆਗ ਤੋਂ ਬੈਰਾਗ ਨਹੀਂ ਪੈਦਾ ਹੁੰਦਾ। ਬੈਰਾਗ ਤੋਂ ਤਿਆਗ ਪੈਦਾ ਹੁੰਦਾ ਹੈ। ਹੀਰੇ ਦੇ ਮਿਲਦੇ ਆ ਕੰਕਰ ਪੱਥਰ ਹੱਥੋਂ ਗਿਰ ਜਾਂਦੇ ਨੇ। ਸੋਨੇ ਦੇ ਮਿਲਦੇ ਆ ਲੋਹੇ ਦੇ ਟੁਕੜੇ ਹੱਥੋਂ ਗਿਰ ਜਾਂਦੇ ਨੇ। परम वैराग्य दी प्राप्ति ਦੇ ਨਾਲ ਤੁਛ ਚੀਜ਼ਾਂ ਜਿਨ੍ਹਾਂ ਦੀ ਕੋਈ ਅਹਿਮੀਅਤ ਨਾ ਹੋਵੇ ਉਹ ਹਿਰਦੇ ਚੋਂ ਆਪਣੇ ਆਪ ਜੋ ਹੈ ਝੜ ਜਾਂਦੀਆਂ ਨੇ ਤਿਆਗ ਕੀਤਾ ਨਹੀਂ ਜਾਂਦਾ ਤਿਆਗ ਹੋ ਜਾਂਦਾ ਜੋ ਤਿਆਗ ਕੀਤਾ ਜਾਂਦਾ ਹੈ ਵਾਸਤਵਿਕ ਤਿਆਗ ਨਹੀਂ ਹੁੰਦਾ ਉਹਤੇ ਕਾਗਜ਼ੀ ਫੁੱਲਾਂ ਦੀ ਤਰ੍ਹਾਂ ਬਾਹਮੇ ਉਹ ਤਿਆਗ ਬੜਾ ਸੁੰਦਰ ਦਿਖਾਈ ਦੇਵੇ ਪਰ ਉਸ ਦੇ ਚ ਵੈਰਾਗ ਦੀ ਮਹਿਕ ਨਹੀਂ ਆਉਂਦੀ ਉਦੇਚ ਵੈਰਾਗ ਦੀ ਜਿੰਦ ਜਾਨ ਨਹੀਂ ਹੁੰਦੀ ਤਿਆਗ ਦੀ ਜਿੰਦ ਜਾਨ ਵੈਰਾਗ ਹੈ ਇੱਕ ਮਹਾਬਲੀ ਸੂਰਬੀਰ ਮੇਰੀ ਪੀਰੇ ਦੇ ਘਰ ਐਸੇ ਬਾਲਕ ਦਾ ਜਨਮ ਹੋਇਆ ਹੈ ਵੈਰਾਗ ਜਿਸ ਦੇ ਰੋਮ ਰੋਮ ਵਿੱਚ ਸੀ ਤਿਆਗ ਜਿਸ ਦੇ ਆਚਰਣ ਵਿੱਚ ਸੀ ਇਹ ਗੱਲ ਵਖਰੀ ਹੈ ਕਿ ਆਪ ਸੂਰਬੀਰ ਵੀ ਸਨ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਨਾਲ ਕਈ ਵਾਰ ਆਪ ਜੰਗਾਂ ਵਿੱਚ ਵੀ ਸ਼ਾਮਲ ਹੋਏ ਆਪ ਦੀ ਤਲਵਾਰ ਦਾ ਜੋਹਰ ਦੇਖ ਕੇ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਨੇ ਤਿਆਗਮਲ ਦਾ ਨਾਮ ਤੇਗ ਬਹਾਦਰ ਰੱਖਿਆ ਸੀ ਇਹ ਤੇ ਤੇਗ ਦਾ ધਨੀ ਹੈ ਇਹ ਤੇ ਸੂਰਬੀਰ ਹੈ ਇਹ ਤੇ ਬਹਾਦਰ ਹੈ ਵਕਤ ਦੀ ਧਾਰਾ ਚਲਦੀ ਰਹੀ ਔਰ ਆਪ ਦਾ ਬੈਰਾਗ ਵਧਦਾ ਗਿਆ ਵਿਆਹ ਹੋਣ ਤੋਂ ਬਾਅਦ ਆਪ ਨਾਨਕੇ ਪਿੰਡ ਬਕਾਲੇ ਦੇ ਵਿੱਚ ਆਣ ਵਸੇ। ਇੱਥੇ ਇੱਕ ਭੋਰੇ ਦੇ ਵਿੱਚ ਬੜੀ ਸਾਦੀ ਜ਼ਿੰਦਗੀ ਆਪ ਬਤੀਤ ਕਰਦੇ ਸਨ। ਬਕਾਲੇ ਦੇ ਵਸੀਆਂ ਨੇ ਤੇ ਇੱਥੇ ਧੱਕਣਾ ਸ਼ੁਰੂ ਕਰ ਦਿੱਤਾ ਤੇਗਾ ਕਮਲਾ ਹੈ। ਤੇਗਾ ਕਮਲਾ ਹੈ। ਗੁਰੂ ਹਰਕਸ਼ਨ ਜੀ ਮਹਾਰਾਜ ਦੇ ਮੁਖਾਰਬਿੰਨ ਤੋਂ ਜੋ ਨਿਕਲੇ ਅਸੀਵਾਕ ਬਾਬਾ ਬਕਾਲੇ ਉਸ ਤੋਂ ਕੁਝ ਪਖੰਡੀ ਸੋਡੀਆਂ ਨੇ ਬੜਾ ਲਾਭ ਉਠਾਇਆ ਬਕਾਲੇ ਦੇ ਵਿੱਚ 22 ਗਧੀਆਂ ਲੱਗ ਗਈਆਂ ਔਰ ਸਾਰਿਆਂ ਦਾ ਦਾਵਾ ਅਸੀਂ ਗੁਰੂ ਹਾਂ ਅਸੀਂ ਗੁਰੂ ਹਾਂ ਅਸੀਂ ਗੁਰੂ ਹਾਂ ਪਰ ਜੋ ਵਾਸਤਵ ਗੁਰੂ ਹੈ ਉਸ ਦਾ ਕੋਈ ਦਾਵਾ ਨਹੀਂ ਉਹ ਤੇ ਛੁਪਿਆ ਬੈਠਾ ਹੈ ਉਹ ਤੇ ਭੌਰੇ ਚ ਬੈਠਾ ਹੈ ਕਾਈ ਜਿਸ ਦੇ ਅੰਦਰ ਆਪਣੇ ਆਪ ਨੂੰ ਪ੍ਰਗਟ ਕਰਨ ਦੀ ਬਹੁਤ ਪਰਬਲ ਇੱਛਾ ਹੈ ਉੱਥੇ ਪ੍ਰਮਾਤਮਾ ਛੁਪਿਆ ਹੀ ਰਹਿ ਜਾਂਦਾ ਉੱਥੇ ਕੁਝ ਵੀ ਨਹੀਂ ਹੁੰਦਾ ਔਰ ਜਿਸ ਨੂੰ ਆਪਣੇ ਆਪ ਛੁਪਾਉਣ ਦੀ ਬੜੀ ਚਾਹਤ ਹੈ ਲਾਲਸਾ ਹੈ ਈਸ਼ਵਰ ਉੱਥੇ ਪ੍ਰਗਟ ਹੋ ਜਾਂਦਾ ਹੈ ਅਕਾਲ ਪੁਰਖ ਉੱਥੇ ਪ੍ਰਗਟ ਹੋ ਜਾਂਦਾ ਹੈ ਇਹ ਇੱਕ ਦੇਵੀ ਨਿਯਮ ਹੈ ਈਸ਼ਵਰੀ ਨੁਕਤਾ ਨਿਗਾਹ ਹੈ ਲੋਕੀ ਆਉਂਦੇ ਸਨ ਬਾਈਆਂ ਨੂੰ ਮੱਥਾ ਟੇਕ ਕੇ ਚਲੇ ਜਾਂਦੇ ਸਨ ਮਨੋ ਕਾਮਨਾਵਾਂ ਉਹਨਾਂ ਭਾਈਆਂ ਦੇ ਅੱਗੋਂ ਰੱਖਦੇ ਸਨ ਜਿਸ ਤਰ੍ਹਾਂ ਹਰ ਬੰਦਾ جوہری ਨਹੀਂ ਹੁੰਦਾ ਹਰ ਬੰਦੇ ਨੂੰ ਹੀਰੇ ਜਵਹਰਾਤ ਦੀ ਪਰਖ ਨਹੀਂ ਆਉਂਦੀ ਹਰ ਮਨੁੱਖ ਨੂੰ ਪੂਰਨ ਪੁਰਖ ਦੀ ਵੀ ਪਰਖ ਨਹੀਂ ਆਉਂਦੀ ਬੈਰਾਗੀ ਤੇ ਤਿਆਗੀ ਦੀ ਵੀ ਪਰਖ ਨਹੀਂ ਆਉਂਦੀ ਅੱਜ ਇੱਕ ਐਸਾ ਪੁਰਸ਼ ਆਇਆ ਜੋ ਵਾਕਈ جوہری ਸੀ ਜੋ ਪਰਖ ਸਕਦਾ ਸੀ ਜਿਹਨੂੰ ਬੋਧ ਸੀ ਜਿਹਨੂੰ ਸਮਝ ਸੀ ਕੰਨਨ ਰੱਬੀ ਰਸ ਮਾਣੇ ਬਿਨਾ ਰੱਬੀ ਰਸ ਕਾ ਨੂੰ ਪਹਿਚਾਣਨਾ ਬਹੁਤ ਔਖਾ ਹੈ ਬੈਰਾਗ ਦੀ ਚਿੰਗਾਰੀ ਪੈਦਾ ਹੋਏ ਬਿਨਾ ਕਿਸੇ ਬੈਰਾਗੀ ਨੂੰ ਸਮਝਣਾ ਬੜਾ ਔਖਾ ਹੈ ਤੇ ਨਾਮ ਰਸ ਦਾ ਥੋੜਾ ਜਿਹਾ ਸਵਾਦ ਚਖੇ ਬਿਨਾ ਕਿਸੇ ਮਹਾਪੁਰਸ਼ ਨੂੰ ਸਮਝਣਾ ਬਹੁਤ ਕਠਿਨ ਹੈ ਬਹੁਤ ਕਠਿਨ ਹੈ ਯਾ ਇੰਜ ਕਹਿ ਲੋ ਕਿਸੇ ਮਹਾਪੁਰਖ ਨੂੰ ਸਮਝਣ ਦੀ ਕਸਵਟੀ ਇਹ ਹੀ ਹੈ ਕਿ ਮਨੁੱਖ ਦੇ ਅੰਦਰ ਕੁਝ ਮਹਾਨਤਾ ਤੇ ਪੈਦਾ ਹੋਈ ਹੋਵੇ ਕੁਝ ਤੇ ਰੱਬੀ ਝਲਕ ਉਸ ਦੇ ਅੰਦਰ ਉਜਾਗਰ ਹੋਈ ਹੋਵੇ ਤਾਂ ਹੀ ਪਹਿਚਾਨ ਸਕੇਗਾ ਵਰਨਾ ਪਹਿਚਾਨਣ ਦੀ ਹੋਰ ਕੋਈ ਕਸਵਟੀ ਨਹੀਂ ਕਸਵਟੀ ਇਸ ਸਿੱਖ ਕੋਲ ਸੀ ਉਹਦੀ ਕਸਵਟੀ ਤੇ ਇਹ ਬਾਈ ਦੇ ਬਾਈ ਗੁਰੂ ਪੂਰੇ ਨਹੀਂ ਉਤਰੇ ਪਖੰਡੀ ਸਾਬਤ ਹੋਏ ਇਹ ਤੇ ਪ੍ਰਗਟਾਵਾ ਕਰ ਰਹੇ ਨੇ ਇਹ ਤੇ ਦਿਖਾਵਾ ਕਰ ਰਹੇ ਨੇ ਔਰ ਗੁਰੂ ਹਰਿਕ੍ਰਿਸ਼ਨ ਜੀ ਮਹਾਰਾਜ ਦੇ ਉਚਾਰਨ ਕੀਤੇ ਉਸ ਬਾਕ ਦਾ ਨਾਜਾਇਜ਼ ਗਲਤ ਲਾਭ ਉਠਾ ਰਹੇ ਨੇ ਔਰ ਜਗਤ ਨੂੰ ਭਰਮ ਭੁਲੇਖੇ ਦੇ ਚ ਪਾ ਰਹੇ ਨੇ ਬਾਈਆਂ ਨੂੰ ਮੱਥਾ ਟੇਕ ਕੇ ਇਹ ਸਿੱਖ ਇੱਕ ਹਲਵਾਈ ਤੋਂ ਪੁੱਛਦਾ ਹੈ ਇੱਥੇ ਕੋਈ ਹੋਰ ਵੀ ਰਹਿੰਦਾ ਛੋੜੀ ਵੰਸ਼ ਦੇ ਚੋਂ ਬਾਬਿਆਂ ਦੇ ਚੋਂ ਗੁਰੂ ਰਾਮਦਾਸੀ ਮਹਾਰਾਜ ਦੀ ਸੰਤਾਨ ਪੀੜੀ ਦੇ ਚੋਂ ਇੱਥੇ ਕੋਈ ਹੋਰ ਵੀ ਰਹਿੰਦਾ ਹੈ ਤਾਂ ਉਸ ਸਲਵਾਈ ਨੇ ਕਿਹਾ ਹਾਂ ਇੱਕ ਤੇਗਾ ਕਮਲਾ ਰਹਿੰਦਾ ਹੈ ਸਾਦਾ ਜੀ ਹਾਂ ਛੁਪਿਆ ਛੁਪਿਆ ਕਿੱਥੇ ਹੈ ਉਹ ਸਾਹਮਣੇ ਪੋਰੇ ਚ ਕਿੰਨੇ ਚਿਰ ਦਾ ਰਹਿੰਦਾ ਹੈ ਗਾਲਬਨ ਪੰਜੀ 26 ਸਾਲ ਤੇ ਹੋ ਹੀ ਗਏ ਨੇ ਇੱਥੇ ਹੀ ਰਹਿੰਦਾ ਹੈ ਪ੍ਰਗਟ ਹੀ ਨਹੀਂ ਆਉਂਦਾ ਦਰਸਲ ਇੱਕ ਬਹੁਤ ਵੱਡੀ ਤਿਆਰੀ ਕੀਤੀ ਜਾ ਰਹੀ ਸੀ ਬਹੁਤ ਵੱਡੀ ਤਿਆਰੀ ਜਦ ਹੀਰਾ ਵਾਕਈ ਹੀਰਾ ਬਣਨਾ ਚਾਹੁੰਦਾ ਹੈ ਤਾਂ ਧਰਤੀ ਦੀ ਗੋਦ ਦੇ ਚ ਰਹਿ ਕੇ ਅੰਦਰੂਨੀ ਗਰਮੀ ਨੂੰ ਸਹਾਰ ਕੇ ਉਹ ਆਪਣੇ ਅੰਦਰ ਚਮਕ ਪੈਦਾ ਕਰਦਾ ਹੈ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਆਪਣੇ ਅੰਦਰ ਉਹ ਸ਼ਕਤੀ ਪੈਦਾ ਕਰਨਾ ਚਾਹੁੰਦੇ ਸਨ ਜਿਹਦੇ ਨਾਲ دیش غلامی دی توڑ سکیے جروانے جروا ٹاکرا کر سکیے اور رکھیا کر سکیے بنا شکتی تو اس سب کچھ ہونا بڑا تی شکتی پراپت پرم شکتی نال جڑ کے تی پرم شک نال جڑن کا وسیلہ ہے جب تی تپ آپ دیچ بیٹھ کے ਉਸ ਪਰਮ ਸ਼ਕਤੀ ਨਾਲ ਇੱਕਮਿਕ ਹੋਏ ਨੇ ਹੁਣ ਤੇ ਸਿਰਫ ਉਡੀਕ ਹੈ ਇਹ ਹੀਰਾ ਆਪਣੀ ਚਮਕ ਪ੍ਰਗਟ ਕਰੇ ਦਮਕ ਪ੍ਰਗਟ ਕਰੇ ਅਜ ਜੋਹਰੀ ਵੀ ਆ ਗਿਆ ਪੁੱਛਦਾ ਹੈ ਇੱਥੇ ਕੋਈ ਹੋਰ ਸੋਢੀ ਬੰਸਦਾ ਰਹਿੰਦਾ ਹੈ ਹਾਂ ਰਹਿੰਦਾ ਹੈ ਇੱਕ ਤੇਗਾ ਕਮਲਾ ਉਹ ਸਾਹਮਣੇ ਭੋਰੇ ਦੇ ਵਿੱਚ ਮਾਤਾ ਗੁਜਰੀ ਭੋਰੇ ਦੇ ਬਾਹਰ ਬੈਠ ਕੇ ਹਰ ਤਰ੍ਹਾਂ ਦੀ ਜ਼ਰੂਰਤਾਂ ਦੀ ਪੂਰਤੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਦੀਆਂ ਕਰਦੀਆਂ ਸਨ ਇੱਕ ਬੈਰਾਗੀ ਹੈ ਇੱਕ ਤਿਆਗੀ ਹੈ ਤਿਆਗੀ ਬਾਹਰ ਬੂਏ ਤੇ ਬੈਠਿਆ ਹੋਇਆ ਹੈ ਔਰ ਇਸ ਤਿਆਗੀ ਦਾ ਨਾਮ ਹੈ ਮਾਤਾ ਗੁਜਰੀ ਬੈਰਾਗੀ ਭੋਰੇ ਦੇ ਚ ਬੈਠਾ ਹੋਇਆ ਹੈ اور اس باغی کا نام ہے دھن گرو تیک بہادر اس تیاگی پاسوں اجازت منگی ہے اس سکھ نے میں اس براگی دے درشن کرنے نے پتی کول ہے پتی کول بیٹھنا نصیب نہیں کتنا تیاگ پتی کول ہے پتی نل بات کرنا بھی نصیب نہیں ਕਿੰਨਾ ਤਿਆਗ ਸਿਰਫ ਅੰਨ ਚਾਹੀਦਾ ਹੈ ਪਾਣੀ ਚਾਹੀਦਾ ਹੈ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਇਸ ਲੋੜ ਦੀ ਪੂਰਤੀ ਕਰ ਦੇਣੀ ਹੈ ਬਸਤਰ ਧੋ ਦੇਣੇ ਨੇ ਸੇਵਾ ਕਰ ਦੇਣੀ ਹੈ ਬਸ ਇਤਨਾ ਹੀ ਸੰਬੰਧ ਇਸੇ ਨਾਲ ਕਥਈ ਇੱਕ ਪਤਨੀ ਤ੍ਰਿਪਤ ਨਹੀਂ ਹੋ ਸਕੇਗੀ ਪਰ ਗੁਜਰੀ ਜੀ ਤ੍ਰਿਪਤ ਸੰ ਕਿਉਂਕਿ ਤਿਆਗ ਸੀ ਇਤਿਆਗ ਤੇ ਵੈਰਾਗ ਦਾ ਸੰਗਮ ਸੀ ਇਤਿਆਗ ਤੇ ਵੈਰਾਗ ਦਾ ਇੱਕ ਮਹਾਨ ਤੀਰਥ ਸੀ ਮਾਤਾ ਗੁਜਰੀ ਪਾਸ ਇਜਾਜ਼ਤ ਮੰਗੀ ਇਸ ਗੁਰਸਿੱਖ ਨੇ ਮੈਂ ਉਸ ਬੇਰਾਗੀ ਦੇ ਦਰਸ਼ਨ ਕਰਨੇ ਨੇ ਜਿਸ ਦੇ ਬਾਰ ਇਤਨਾ ਵੱਡਾ ਤਿਆਗ ਪ੍ਰਗਟ ਹੋਇਆ ਹੈ ਬੈਠਾ ਹੈ ਮੈਂ ਦੇਖਣਾ ਉਸ ਬੇਰਾਗੀ ਨੂੰ ਅੰਦਰ ਗਿਆ ਮੱਥਾ ਟੇਕ ਕੇ ਨਿਹਾਲੋ ਨਿਹਾਲ ਹੋਇਆ ਹੈ ਜੋ ਕਸਵਟੀ ਇਸ ਸਿੱਖ ਨੇ ਆਪਣੇ ਕੋਲ ਰੱਖੀ ਸੀ ਉਸ ਕਸਵਟੀ ਤੇ ਧਨ ਗੁਰੂ ਤੇ ਇੱਕ ਬਹਾਦਰ ਸਾਹਿਬ ਜੀ ਮਹਾਰਾਜ ਪੂਰੇ ਉਤਰੇ ਨੇ ਕੋਠੇ ਤੇ ਚੜ ਕੇ ਇੱਕ ਭੋਰੇ ਦੇ ਚ ਹੈ ਤੇ ਪ੍ਰਗਟ ਕਰਨ ਵਾਲਾ ਕੋਠੇ ਤੇ ਚੜ ਗਿਆ ਵਾਕਈ ਪ੍ਰਗਟ ਕਰਨ ਲਈ ਤੇ ਛੱਤ ਚਾਹੀਦੀ ਸੀ ਉਹ ਚੜ ਗਿਆ ਕੋਠੇ ਤੇ ਗੁਰ ਲਾਧੋ ਰੇ ਗੁਰ ਲਾਧੋ ਰੇ ਇਹ ਸਭ ਬਾਹੀ ਗੱਡੀਆਂ ਜੋ ਲਗੀਆਂ ਨੇ ਪਖੰਡ ਹੈ ਧੋਖਾ ਹੈ ਛਲ ਹੈ ਗੁਰੂ ਤੇ ਭੋਰੇ ਚ ਬੈਠਾ ਹੈ ਧਨ ਗੁਰੂ ਤੇ ਇੱਕ ਬਾਦਰ ਸਾਹਿਬ ਜੀ ਮਹਾਰਾਜ ਨੂੰ ਪ੍ਰਗਟ ਕਰਨ ਵਾਲਾ ਇਸ ਗੁਰਸਿੱਖ ਦਾ ਇਸ ਮਾਨ ਆਤਮਾ ਦਾ ਨਾਂ ਸੀ ਮੱਖਣ ਸ਼ਾ ਲਬਾਣਾਔਰ ਇਸ ਨੇ ਲਬਾਣਾ ਕੌਮ ਨੋ ਸਿੱਖ ਇਤਿਹਾਸ ਦੇ ਚ امر بنا درو واقعی پوڑے چی شبد بھورے چند ہے کوئی جپ کے پرگٹ کرے وہ بورے چ کوئی جا کے پرگٹ کرے کوئی اندر پرویش کر کے پرگٹ کرے آپ گرو سن پوڑے چھپے رہے آپ پرگٹ ہو گئے تو اپنا بلیدان دین لئی تیار ہو گئے جو تپسیاتی ہے اس دیش دی اساری کرنی ہے قوم دی تعمیر کرنی ہے اور دی رکھیا کرنی ہے آپ نے بہت وڈا کی تھا آسام تک اور سمچے بنگال دیچ دا رٹن ہویا ہے آگرہ بنارس الاباد پٹنا پھر چٹاگانگ اور گوہاٹی ਧੋਬੜੀ ਔਰ ਫਿਰ ਬੰਗਾਲ ਦੇ ਤਮਾਮ ਵੱਡੇ ਛੋਟੇ ਸ਼ਹਿਰ ਜਿਹਦੇ ਚ ਕਲਕੱਤਾ ਵੀ ਆ ਜਾਂਦਾ ਹੈ ਇਸ ਇਲਾਕੇ ਚ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਦੇ ਇਤਿਹਾਸਿਕ ਅਸਥਾਨ ਮੌਜੂਦ ਨੇ ਔਰ ਪੁਰਾਣੀ ਦਾਸਤਾ ਅਜ ਵੀ ਸੁਣਾ ਰਹੇ ਨੇ ਔਰ ਅਜ ਵੀ ਲੋਕੀ ਉਸ ਤੋਂ ਨਵੀਨਤਾ ਦੀ ਝਲਕ ਦੇਂਦੇ ਨੇ ਔਰ ਆਤਮਿਕ ਅਨੰਦ ਮਾਣਦੇ ਨੇ ਤਾਂਤਾਤੇ ਜੋ ਆਪ ਰਟਨ ਕਰਦੇ ਸਨ ਉਸ ਤਹਾ ਮੁੱਖ ਮਕਸਦ ਇਤਨਾ ਸੀ ਕਿ ਪੁੰਨ ਦਾਨ ਦਿਨ ਕਰਤ ਬਧੈ ਬਸ ਥਾਂ ਥਾਂ ਤੇ ਨਾਮ ਦਾ ਦਾਨ ਕਰਦੇ ਜਾਣਾ ਮਸਲੂਮਾਂ ਦੀ ਰੱਖਿਆ ਕਰਨੀਏ ਇਹ ਦਾਨ ਕਰਦੇ ਜਾਣਾ ਅਨ ਦਾ ਦਾਨ ਕਰਦੇ ਜਾਣਾ ਧਨ ਦਾ ਦਾਨ ਕਰਦੇ ਜਾਣਾ ਨਾਮ ਦਾ ਦਾਨ ਕਰਦੇ ਜਾਣਾ ਗਿਆਨ ਦਾ ਦਾਨ ਕਰਨੇ ਜਾ ਕਰਦੇ ਜਾਣਾ ਇਸ ਤਰ੍ਹਾਂ ਦਾਨ ਕਰਦੇ ਕਰਦੇ ਆਪ ਭਰਮਣ ਕਰਦੇ ਰਹੇ ਪਟਨੇ ਦੇਚ ਆਪ ਆਪਣੇ ਪਰਿਵਾਰ ਨੂੰ ਛੋੜ ਕੇ ਆਸਾਮ ਵੱਲ ਗਏ ਅਤੇ ਬਾਕੀ ਦੇ ਬੰਗਾਲ ਦਾ ਆਪਨੇ ਭਰਮਣ ਕੀਤਾ ਗੁਰੂ ਕੋ ਬਿੰਦ ਸਿੰਘ ਜੀ ਮਹਾਰਾਜ ਦੇ ਜਨਮ ਤਵਾਦ ਆਪਨੇ ਪੰਜਾਬ ਦਾ ਰੁਖ ਕੀਤਾ ਅਤੇ ਆਪਨੇ ਅਨੰਦਪੁਰ ਸਾਹਿਬ ਆ ਕੇ ਵਸਾਇਆ ਇਹ ਉਹਨਾਂ ਦੀ ਵਸਾਈ ਹੋਈ ਆਬਾਦੀ ਹੈ ਉਹਨਾਂ ਦਾ ਵਸਾਇਆ ਹੋਇਆ ਸ਼ਹਿਰ ਹੈ ਜਿਵੇਂ ਅੰਮ੍ਰਿਤਸਰ ਗੁਰੂ ਰਾਮਦਾਸ ਜੀ ਮਹਾਰਾਜ ਦਾ ਵਸਾਇਆ ਹੋਇਆ ਹੈ ਜਿਵੇਂ ਗੋਵਿੰਦਵਾਲ ਧਨ ਗੁਰੂ ਅਮਰਦਾਸ ਜੀ ਮਹਾਰਾਜ ਦਾ ਵਸਾਇਆ ਹੋਇਆ ਹੈ ਇਸ ਤਰ੍ਹਾਂ ਅਨੰਦਪੁਰ ਸਾਹਿਬ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਦਾ ਵਸਾਇਆ ਹੋਇਆ ਹੈ ਆਪਨੇ ਇੱਥੇ ਜਗਤ ਨੂੰ ਬੈਰਾਗ ਦੀ ਸਿੱਖਿਆ ਦੇਣੀ ਆਰੰਭ ਕੀਤੀ ਔਰ ਇਹ ਸਹੀ ਹੈ ਸੱਚ ਹੈ ਕਿ ਸੰਸਾਰ ਤੋਂ ਉਦਾਸ ਹੋਏ ਬਿਨਾਂ ਪਰਮਾਤਮਾ ਦੀ ਤਲਾਸ਼ ਕਰਨੇ ਅਤੀ ਕਠਨ ਹੈ ਬਹੁਤ ਕਠਨ ਹੈ ਪਦਾਰਥਾਂ ਤੋਂ ਉਦਾਸ ਹੋਏ ਬਿਨਾ ਪਰਮਾਤਮਾ ਦੀ ਤਲਾਸ਼ ਕਰਨੇ ਬਹੁਤ ਔਖੀ ਹੈ ਬਹੁਤ ਔਖੀ ਹੈ ਇਹ ਉਪਦੇਸ਼ ਇਹ ਸੰਦੇਸ਼ ਆਪਣੀ ਬਾਣੀ ਦੇ ਰਾਹੀ ਵੰਡਦੇ ਰਹੇ ਦਿੰਦੇ ਰਹੇ ਔਰੰਗਜ਼ੇਬ ਦੀ ਕੁਟਲ ਨਹੀਂ ਥੀ ਦੇਸ਼ ਦੇ ਦਮਨ ਵਿੱਚ ਲੱਗੀ ਹੋਈ ਸੀ ਧਨ ਇਸ ਦੇਸ਼ ਦਾ ਕਾਫੀ ਜਰਵਾਨਿਆਂ ਨੇ ਲੁੱਟ ਲਿਆ ਸੀ ਅਸਮਤ ਲੁੱਟ ਲਈ ਸੀ ਇੱਜ਼ਤ ਲੁੱਟ ਲਈ ਸੀ ਹੁਣ ਸੱਭਿਅਤਾ ਨੂੰ ਲੁੱਟਣ ਦੇ ਚ ਲੱਗੇ ਹੋਏ ਸਨ ਹੁਣ ਦੇਸ਼ ਤੇ ਧਰਮ ਨੂੰ ਵਿਨਾਸ਼ ਤੋਂ ਆਬੋਦ ਕਰਨ ਦੇ ਚ ਲੱਗੇ ਹੋਏ ਸਨ ਅਫਗਾਨ ਖਾਂ ਜੋ ਕਸ਼ਮੀਰ ਦਾ ਸੂਬਾ ਸੀ ਔਰੰਗਜ਼ੇਬ ਦੇ ਹੁਕਮ ਨਾਲ ਉਸਨੇ ਕਸ਼ਮੀਰੀ ਪੰਡਤਾਂ ਦਾ ਦਮਨ ਸ਼ੁਰੂ ਕੀਤਾ ਨੀਤੀ ਸੀ ਉਸ ਵਕਤ ਦੇ ਸਤਾਧਾਰੀਆਂ ਦੀ ਕਸ਼ਮੀਰ ਸ਼ਿਰਮੌਰ ਹੈ। ਇਹਦੇ ਪਹਾੜਾਂ ਚੋਂ ਪਾਣੀ ਦੇ ਝਰਨੇ ਨਿਕਲਦੇ ਨੇ ਮੈਦਾਨੀ ਇਲਾਕਿਆਂ ਨੂੰ ਸਰਸਬਜ਼ ਕਰਦੇ ਨੇ। ਔਰ ਕਸ਼ਮੀਰ ਤੋਂ ਹੀ ਬ੍ਰਾਹਮਣ ਚੱਲ ਕੇ ਸਾਰੇ ਦੇਸ਼ ਦੇ ਵਿੱਚ ਧਰਮ ਦਾ ਪ੍ਰਚਾਰ ਕਰਦੇ ਨੇ। ਗਿਆਨ ਦੀ ਗੱਲ ਸੁਣਾਉਂਦੇ ਨੇ। ਪਾਣੀ ਦੇ ਝਰਨਿਆਂ ਨੂੰ ਬੰਦ ਕਰਨ ਦੀ ਲੋੜ ਨਹੀਂ ਗਿਆਨ ਦੇ ਝਰਨਿਆਂ ਨੂੰ ਬੰਦ ਹੋਣਾ ਚਾਹੀਦਾ ਹੈ। ਇਸ ਤਰ੍ਹਾਂ ਇਸ ਕੁਟਲ ਨੀਤੀ ਦੇ ਮੁਤਾਬਕ ਕਸ਼ਮੀਰ ਦੇ ਸੂਬੇ ਨੇ ਕਸ਼ਮੀਰੀ ਪੰਡਤਾਂ ਦਾ ਦਮਨ ਸ਼ੁਰੂ ਕੀਤਾ। ਔਰ ਕਸ਼ਮੀਰੀ ਪੰਡਤਾਂ ਦੀ ਇੱਕ ਬਹੁਤ ਵੱਡੀ ਕਾਨਫਰੰਸ ਬਹੁਤ ਵੱਡਾ ਇਕੱਠ ਉਸ ਵਕਤ ਅਮਰਨਾਥ ਨਾਮ ਦੇ ਤੀਰਤ ਤੇ ਹੋਇਆ। ਜਿਸ ਵਿੱਚ ਇਹ ਹੀ ਮਤਾ ਪਕਾਇਆ ਗਿਆ ਕਿ ਦੇਸ਼ ਦੇ ਵਿੱਚ ਕੋਈ ਸ਼ਕਤੀਸ਼ਾਲੀ ਹੋਵੇ। ਜੋ ਸੱਡੀ ਬਾਹ ਪਕੜੇ ਔਰ ਸਡੇ ਧਰਮ ਦੀ ਰੱਖਿਆ ਕਰੇ ਸੋਚ ਸਮਝ ਕੇ ਆਖਰ ਸਹਿਮਤੀ ਨਾਲ ਇਹ ਫੈਸਲਾ ਹੋਇਆ ਕਿ ਅਸੀਂ ਸਾਰੇ ਅਨੰਦਪੁਰ ਸਾਹਿਬ ਦੇ ਚ ਜਾ ਕੇ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਦੇ ਅੱਗੋਂ ਫਰਿਆਦ ਕਰੀਏ ਇਸ ਦੌਰ ਦੇ ਇਸ ਯੁੱਗ ਦੇ ਚ ਗੁਰਨਾਨਿਕ ਦੇ ਘਰ ਤੋਂ ਇਲਾਵਾ ਸੜਾ ਕੋਈ ਰਖਵਾਲਾ ਨਹੀਂ ਸੜਾ ਕੋਈ ਰક્ષਕ ਨਹੀਂ ਤੋ ਇਸ ਤਰ੍ਹਾਂ ਕਸ਼ਮੀਰ ਦਾ ਧਰਮ ਕਸ਼ਮੀਰ ਦੀ ਸੰਸਕ੍ਰਿਤੀ ਕਸ਼ਮੀਰ ਦਾ ਜੀਵਨ ਕਸ਼ਮੀਰ ਦਾ ਪੰਡਤ ਕਸ਼ਮੀਰ ਦਾ ਬ੍ਰਾਹਮਣ ਫਰਿਆਦ ਲੈ ਕੇ ਆਇਆ ਹੈ। ਧਨ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਦੇ ਅੱਗੋਂ ਜਿਹੜੇ ਉਹਨਾਂ ਪੰਡਤਾਂ ਨੇ ਬਚਨ ਬੋਲੇ ਨੇ ਗੁਰਪ੍ਰਤਾਪ ਸੂਰਜ ਦੇ ਭਾਈ ਸੰਤੋਖ ਸਿੰਘ ਜੀ ਨੇ ਇੰਜ ਲਿਖੇ ਨੇ। ਰਾਵਰ ਬਿਨਾ ਆਨ ਨਹਿ ਕੋਈ ਸਮਰਥ ਬਲੇ ਜੋ ਰਖ ਹਕ ਹੋਈ। ਇਕ ਆਸਰਾ ਆਪ ਗੁਸਾਈ ਗਹੋਂ ਬਾਉ ਬੂੜਤ ਸਭ ਜਾਹੇ ਸਾਡੀ ਬਾਹ ਪਕੜੋ ਸਭ ਕੁਝ ਡੁੱਬਦਾ ਜਾ ਰਿਹਾ ਹੈ ਸਭ ਕੁਝ ਗਰਕ ਹੁੰਦਾ ਜਾ ਰਿਹਾ ਹੈ ਸੰਸਕ੍ਰਿਤੀ ਧਰਮ ਇਮਾਨ ਇੱਜ਼ਤ ਆਬਰੂ ਸਭ ਨਸ਼ਟ ਹੋਦੀ ਜਾ ਰਹੀ ਹੈ ਕਮਜ਼ੋਰਾਂ ਦੀ ਬਾਹ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਨੇ ਪਕੜ ਲਈ ਤਦ ਹੀ ਤੇ ਆਪ ਦੇ ਨਾਲ ਇਹ ਵਾਕ ਜੁੜ ਗਿਆ ਬਾਹਾਂ ਜਿਨਾਂ ਦੇ ਪਕੜੀਏ ਸਿਰ ਦੀ ਜੇ ਬਾਹਾਂ ਨਾ ਛੋੜੀਏ ਗੁਰੂ ਤੇਗ ਬਹਾਦਰ ਬੋਲਿਆ ਧਰ ਪਈਏ ਧਰਮ ਨਾ ਛੋੜੀਏ ਵਾਖਈ ਦਿੱਲੀ ਦੇ ਚਾਂਦਨੀ ਚੌਂਕ ਦੇ ਚ ਸੀਸ ਤੇ ਦੇ ਦਿੱਤਾ ਪਰ ਕਮਜ਼ੋਰ ਬ੍ਰਾਹਮਣਾਂ ਦੀ ਬਾਹ ਨਹੀਂ ਛੋੜੀ ਆਪਣਾ ਸੀਸ ਦੇ ਕੇ ਬਾਹਾਂ ਮਜ਼ਬੂਤ ਕਰ ਦਿੱਤੀਆਂ ਆਪਣਾ ਸੀਸ ਦੇ ਕੇ ਸਿਰ ਬਚਾ ਦਿੱਤਾ ਆਪਣਾ ਸੀਸ ਦੇ ਕੇ ਦੇਸ਼ ਦੀ ਸੰਸਕ੍ਰਿਤੀ ਇੱਜ਼ਤ ਆਬਰੂ ਨੂੰ ਗੁਰਤੇਗ ਬਹਾਦਰ ਸਾਹਿਬ ਜੀ ਮਹਾਰਾਜ ਨੇ ਆਪਣਾ ਬਲੀਦਾਨ ਦੇ ਕੇ ਬਚਾਇਆ ਆਪ ਜਦ ਅਨੰਦਪੁਰ ਸਾਹਿਬ ਤੋਂ ਚਲੇ ਨੇ ਬ੍ਰਾਹਮਣਾਂ ਦੀ ਫਰਿਆਦ ਸੁਣ ਕੇ ਇਤਿਹਾਸਕ ਘਟਨਾ ਹੈ ਆਪ ਫਰਿਆਦ ਨੂੰ ਸੁਣ ਕੇ ਲੰਬੀ ਸੋਚਣੀ ਚ ਪੈ ਗਏ ਉਸ ਵਕਤ ਧਨਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਗੋਬਿੰਦ ਰਾਏ ਸੰਨ ਔਰ ਆਈ ਉਹ ਸਿਰਫ 9 ਸਾਲ ਦੀ ਸੀ ਆਪਣੇ ਪਿਤਾ ਨੂੰ ਬਹੁਤ ਗੰਭੀਰ ਸੋਚਣੀ ਵਿੱਚ ਦੇਖ ਕੇ ਹੱਥ ਜੋੜ ਕੇ ਕਹਿਣ ਲੱਗੇ ਗੁਰਦੇਵ ਪਿਤਾ ਇਸ ਤਰ੍ਹਾਂ ਦੀ ਗਹਿਰੀ ਸੋਚ ਔਰ ਉਸ ਵਿੱਚ ਚਿੰਤਾ ਵੀ ਹੈ ਕਿਉਂ ਇਕ ਕਮਜ਼ੋਰ ਬ੍ਰਾਹਮਣਾਂ ਨੂੰ ਵੇਖ ਕੇ ਸੋਚਣੀ ਹੈ ਤਾਂ ਸੋਚ ਆਪ ਦੇ ਕਿੱਥੇ ਤੱਕ ਪਹੁੰਚੀ ਹੈ ਤਾਂ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਗੋਬਿੰਦ ਰਾਏ ਦੇ ਸਿਰ ਤੇ ਹੱਥ ਰੱਖ ਕੇ ਕਹਿੰਦੇ ਨੇ ਕੋਈ ਬਹੁਤ ਵੱਡੀ ਆਤਮਾ ਦਾ ਅਸ਼ੀਰਵਾਦ ਚਾਹੀਦਾ ਹੈ ਤਾਂ ਹੀ ਇਹ ਆਤਮਾवां ਬਚ ਸਕਣਗੀਆਂ ਤਾਂ ਇੱਕਦਮ ਉਛਲ ਕੇ ਗੋਬਿੰਦ ਰਾਏ ਨੇ ਕਹਿ ਦਿੱਤਾ ਮਹਾਰਾਜ ਕਿਸੇ ਨੂੰ ਤੈਰਨਾ ਸਿਖਾਣਾ ਹੋਵੇ ਪਾਣੀ ਵਿੱਚ ਆਪ ਤੈਰਨਾ ਪੈਂਦਾ ਹੈ ਕਿਸੇ ਨੂੰ ਮਰਨਾ ਸਿਖਾਣਾ ਹੋਵੇ ਆਪ ਮਰਨਾ ਪੈਂਦਾ ਹੈ ਖਣਾਵਾ ਪਹਿਨ ਕੇ ਗੁਰਤੇਗ ਬਹਾਦਰ ਸਾਹਿਬ ਜੀ ਮਹਾਰਾਜ ਚੱਲ ਪਏ ਛੋਟੇ ਛੋਟੇ ਪਿੰਡ ਸ਼ਹਿਰਾਂ ਚੋਂ ਲੰਘਦੇ ਹੋਏ ਪੰਜ ਸਾਥੀਆਂ ਨੂੰ ਨਾਲ ਲੈ ਕੇ ਆਪ ਆਗਰਾ ਪਹੁੰਚੇ ਨੇ ਬਗੀਚੇ ਚ ਬੈਠੇ ਸਨ ਆਪਨੇ ਇੱਕ ਦੁਸ਼ਾਲਾ ਇੱਕ ਅੰਗੂਠੀ ਆਜੜੀ ਨੂੰ ਦਿੱਤੀ ਆਖਿਆ ਬਾਜ਼ਾਰੋਂ ਖਾਣ-ਪਾਨ ਦਾ ਸਾਮਾਨ ਲੈ ਕੇ ਆ ਤਾਂ ਕਿ ਸਾਡੇ ਨਾਲ ਦੇ ਸਾਥੀ ਤੇ ਅਸੀਂ ਕੁਝ ਖਾ ਸਕੀਏ ਇੱਕ ਹਲਵਾਈ ਦੇ ਪਾਸ ਜਦ ਇੱਕ ਕੀਮਤੀ ਦੁਸ਼ਾਲਾ ਤੇ ਹੀਰੇ ਜੜਤ ਰਤਨ ਜੜਤ ਇਹ ਅੰਗੂਠੀ ਆਜੜੀ ਵੇਚਣ ਲੱਗਾ ਹਲਵਾਈ ਨੂੰ ਸ਼ੱਕ ਪੈ ਗਿਆ ਲੱਖਾਂ ਦੀ ਇਹ ਅੰਗੂਠੀ ਸੈਕੜਿਆਂ ਦਾ ਇਹ ਕੀਮਤੀ ਦੁਸ਼ਾਲਾ ਇੱਕ ਆਜੜੀ ਦੇ ਪਾਸ ਔਰ ਇਹਨਾਂ ਦੇ ਬਦਲੇ 'ਚ ਇਹ ਸਿਰਫ ਖਾਣ ਪਾਣ ਦਾ ਸਮਾਨ ਮੰਗਦਾ ਥੋੜਾ ਜਿਹਾ ਹੋ ਨਾ ਹੋਵੇ ਇਸਨੇ ਚੁਰਾਇਆ ਹੈ ਪਰ ਕੌਣ ਦੱਸੇ ਇਹ ਤੇ ਆਪਣੇ ਆਪ ਨੂੰ ਗ੍ਰਿਫਤਾਰ ਕਰਾਉਣ ਵਾਸਤੇ ਗੁਰਤੇਗ ਬਾਦਰ ਸਾਹਿਬ ਜੀ ਮਹਾਰਾਜ ਨੇ ਸਵੈਮ ਹੀ ਅਡੰਬਰ ਰਚਿਆ ਹੈ ਸ਼ਹਿਨशाह ਦੇ ਸਾਹਮਣੇ ਹੋਣ ਦਾ ਰੋਸ ਨੂੰ ਦੱਸਣ ਦਾ ਕਿ ਤੂੰ ਜ਼ਬਰ ਕਰ ਰਿਹਾ ਹੈ ਤਸ਼ੱਦਦ ਕਰ ਰਿਹਾ ਹੈ ਹਲਵਾਈ ਨੇ ਸ਼ਹਿਰ ਕੋਤਵਾਲ ਨੂੰ ਖਬਰ ਕਰ ਦਿੱਤੀ ਆ ਜੜੀ ਪਕੜਿਆ ਗਿਆ ਉਸ ਤੋਂ ਪੁੱਛਿਆ ਗਿਆ ਇਹ ਸਭ ਕੁਝ ਤੈਨੂੰ ਕਿੱਥੋਂ ਮਿਲਿਆ ਤਾਂ ਦੱਸ ਦਿੱਤਾ ਬਾਗ਼ਰ ਬਗੀਚੇ 'ਚ ਬੈਠੇ ਨੇ ਇੱਕ ਤਿਆਗ ਦੀ ਮੂਰਤੀ ਉਹਨਾਂ ਨੇ ਮੈਨੂੰ ਇਹ ਦੁਸ਼ਾਲਾ ਦਿੱਤਾ ਹੈ ਔਰ ਇੱਕ ਅੰਗੂਠੀ ਦਿੱਤੀ ਹੈ ਇਸ ਤਰ੍ਹਾਂ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਗ੍ਰਿਫਤਾਰ ਹੋਏ فوج دے پہرے رچ دلی لیاں دے گئے اور اتھے ظالمہ نے پہلے پنجرے رچ بند کی تھا جو اٹھے پہر پربو دی رضا دے چرین دے سن انہ دی رسنا تو اے بول نکلے نے بل چھٹکے ہو بندھن پرے کچھو نہ ہوت اپائے کہو نانک اب اوٹ ہر ਗੱਜਜੋਂ ਹੋ ਹੋ ਸਹਾਇ ਫਿਰ ਆਪਨੇ ਅਕਾਲ ਪੁਰਖ ਦੇ ਅਗੋਂ ਇੰਜ ਵੀ ਜੋਦੜੀ ਕੀਤੀ ਏ ਸੰਗ ਸਖਾ ਸਭ ਤਜ ਗਏ ਕੋ ਨ ਨਿਭਿਓ ਸਾਥ ਕਹੋ ਨਾਨਕ ਏ ਵਿਪਤ ਮੇ ਤੇਕ ਏਕ ਰਘੁਨਾਥ ਏ ਪ੍ਰਭੂ ਤੇਰਾ ਹੀ ਆਸਰਾ ਤੇਰੀ ਓਟ ਹੈ ਔਰ ਤੇਰੇ ਆਸਰੇ ਕਰਕੇ ਹੀ ਮੈਂ ਮਜ਼ਲੂਮਾਂ ਦਾ ਪਖ ਲਿਆ ਕਮਜ਼ੋਰਾਂ ਦਾ ਪਖ ਲਿਆ ਔਰ ਵਕਤ ਦੀ ਸਤਾ ਨਾਲ ਟਕਰਾਇਆ ਸਤਾ ਕਿੰਨੀ ਕਠੋਰ ਹੁੰਦੀ ਹੈ ਕਹਿੰਨੇ ਮਾਂ ਲਈ ਵੀ ਜਗਾ ਨਹੀਂ ਆਉਂਦੀ ਸਤਾਧਾਰੀ ਦੇ ਹਿਰਦੇ ਚ ਪਿਤਾ ਲਈ ਵੀ ਥਾਂ ਨਹੀਂ ਆਉਂਦਾ ਭਰਾਵਾਂ ਲਈ ਵੀ ਥਾਂ ਨਹੀਂ ਆਉਂਦਾ ਭੈਣਾ ਪਤੀ ਜੀਆਂ ਬੱਚੇ ਬੱਚੀਆਂ ਲਈ ਵੀ ਕੋਈ ਥਾਂ ਨਹੀਂ ਆਉਂਦਾ ਸਤਾਧਾਰੀ ਦੇ ਹਿਰਦੇ ਚ ਥਾਂ ਆਉਂਦਾ ਸਿਰਫ ਸਿੰਘਾਸਣ ਲਈ ਸਿਰਫ ਸਤਾ ਲਈ ਔਰ ਉਸ ਸਤਾ ਤੋਂ ਸਭ ਕੁਝ ਕੁਰਬਾਨ ਕਰ ਸਕਦਾ ਹੈ ਇਸ ਦਾ ਜੀਮ ਦਾ ਜਾਗ ਦਾ ਸਬੂਤ ਮਿਲਦਾ ਹੈ ਔਰੰਗਜ਼ੇਬ ਨੇ ਸਤਾ ਦੀ ਖਾਤਰ ਆਪਣੇ ਤਿੰਨੇ ਭਰਾ ਕਤਲ ਕੀਤੇ ਆਪਣੇ ਬੁੱਢੇ ਪਿਤਾ ਨੂੰ ਆਗਰੇ ਦੇ ਕਿਲੇ ਵਿੱਚ ਕੈਦ ਕੀਤਾ ਗਰਮੀਆਂ ਦੇ ਦਿਨਾਂ 'ਚ ਇਹ ਬੁੱਢਾ ਪਿਓ ਕੈਦ ਸੀ ਅੰਦਰ ਸੇਵਾ ਕਰਦੀ ਸੀ ਉਸ ਦੀ ਲੜਕੀ ਜਹਾਂ ਆਰਾ ਔਰੰਗਜ਼ੇਬ ਦੀ ਭੈਣ ਇਹ ਵੀ ਕੈਦ ਸੀ ਕਿਉਂਕਿ ਪਿਓ ਦਾ ਪੱਖ ਲੈਂਦੀ ਸੀ ਪਿਓ ਦੀ ਹਿਮਾਇਤ ਕਰਦੀ ਸੀ ਅੰਦਰ ਸਰਾਹੀ ਦੇ ਜਦ ਪਾਣੀ ਮੁਕ ਚਲਿਆ ਔਰ ਸ਼ਾਮ ਤੱਕ ਪਾਣੀ ਦਾ ਚਲਣਾ ਬੜਾ ਔਖਾ ਸੀ ਦੁਪਹਿਰ ਢਲ ਚਲੀ ਸੀ ਸ਼ਾਹ ਜਹਾਂ ਨੇ ਸੰਤਰੀ ਨੂੰ ਆਵਾਜ਼ ਮਾਰੀ ਪਾਣੀ ਚਾਹੀਦਾ ਹੈ ਤੇ ਸੰਤਰੀ ਕਹਿਣ ਲਗਾ ਜਹਾਂ ਪੜਾ ਮੇਰੇ پاس ਤਾਲੇ ਦੀ ਚਾਬੀ ਨਹੀਂ ਚਾਬੀ ਤੇ ਬਾਦਸ਼ਾਹ ਸਲਾਮਤ ਆਪਣੇ ਕੋਲ ਰੱਖਦੇ ਨੇ ਇਤਬਾਰ ਹੀ ਨਹੀਂ ਕਰਦਾ ਸੀ ਔਰੰਗਜ਼ੇਬ ਮਤਾ ਕੋਈ ਸਿਪਾਈ ਆਜ਼ਾਦ ਕਰ ਦੇਵੇ ਸ਼ਾਹ ਜਹਾਨ ਨੂੰ ਤੇ ਸ਼ਾਹਾਂ ਤੋਂ ਖਤਰਾ ਅਜੇ ਵੀ ਔਰੰਗਜ਼ੇਬ ਨਸੀਬ ਜਦ ਸ਼ਾਹਜਹਾਂ ਦੀ ਜੌਦੜੀ ਸੁਣ ਕੇ ਸੰਤਰੀ ਔਰੰਗਜ਼ੇਬ ਦੇ ਪਾਸ ਗਿਆ ਤੇ ਕਹਿਣ ਲਗਾ ਬਾਦਸ਼ਾਹ ਸਲਾਮਤ ਸ਼ਾਹਜਹਾਂ ਪਾਣੀ ਮੰਗਦੇ ਨੇ ਗਰਜਦੀ ਹੋਈ ਆਵਾਜ਼ ਦੇ ਵਿੱਚ ਔਰੰਗਜ਼ੇਬ ਨੇ ਆਖਿਆ ਉਸ ਬੁੱਢੇ ਨੂੰ ਕਹਿ ਦੋ ਸ਼ਾਮ ਨੂੰ ਰੋਟੀ ਆਵੇਗੀ ਤੇ ਪਾਣੀ ਆ ਜਾਏਗਾ ਹੁਣ ਮੈਂ ਆ ਕੇ ਤਾਲਾ ਨਹੀਂ ਖੋਲ ਸਕਦਾ ਕਿਉਂਕਿ ਆਪ ਤਾਲਾ ਖੋਲਦਾ ਸੀ ਤੇ ਆਪ ਹੀ ਬੰਦ ਕਰਦਾ ਸੀ ਕੰਦੇ ਨੇ ਜਦ ਇਹ ਹੀ ਬੋਲ ਸੰਤਰੀ ਨੇ ਸ਼ਾਹਜਹਾਨ ਨੂੰ ਸੁਣਾਇ ਤਾਂ ਉਸ ਨੇ ਉੱਥੇ ਇੱਕ ਰੁਬਾਈ ਲਿਖੀ ਹੈ ਬਾਬਾਏ ਮਨ ਬਹਾਦਰ ਮਨ ਦਿਨੋਜ਼ ਲਖ ਸਵਾਰ ਬੋਦਮ ਇੱਕ ਦਿਨ ਮੈਂ ਵੀ ਲੱਖਾਂ ਅਸਵਾਰਾਂ ਦਾ ਮਾਲਕ ਸੀ ਅਮਰੋਜ਼ ਮੋਤਾਜ ਹੈ ਇਕ ਕਾਸਾ ਆਬਮ ਅੱਜ ਮੈਂ ਇੱਕ ਪਿਆਲਾ ਪਾਣੀ ਲਈ ਮੋਤਾਜ ਹਾਂ ਦਰੀ ਦੁਨੀਆ ਮਗਰੂਰ ਨ ਬਾਇਦ ਬੋਦ ਇਸ ਝੂਠੀ ਦੁਨੀਆ ਦਾ ਭੁੱਲ ਕੇ ਵੀ ਹੰਕਾਰ ਨਹੀਂ ਕਰਨਾ ਚਾਹੀਦਾ ਐ ਪਿਸ਼ਰ ਤੂੰ ਅਜਮ ਮੁਸਲਮਾਨੀ ਐ ਮੇਰੇ ਬੱਚੇ ਤੂੰ ਅਜੀਬ ਮੁਸਲਮਾਨ ਐ ਤੂੰ ਸੁਣ ਤੇ ਸਹੀ ਆਫਰੇ ਹਿੰਦੂਆ ਹਰ ਬਾਗ ਕੇ ਮੁਰਦਾ ਰਾਮੇ ਦੇਹੰਦ ਦਾਇਮ ਆ ਸ਼ਾਵਾਸ਼ ਹਿੰਦੂਆ ਤੇ ਮਰੇ ਹੋਏ ਪਿਉ ਨੂੰ ਵੀ ਪਾਣੀ ਦੇਂਦੇ ਨੇ ਐ ਪਿਸ਼ਰ ਤੂੰ ਅਜਮ ਮੁਸਲਮਾਨੀ ਜ਼ਿੰਦਾ ਰਾਬਾ ਜਾਨਮ ਬਾ ਆਬ ਨ ਰਸਾਨੀ ਪਿਉ ਤੇਰਾ ਜ਼ਿੰਦਾ ਐ ਤੇ ਪਾਣੀ ਦੇ ਘੁੱਟ ਲਈ ਤਰਸ ਰਿਹਾ ਐ ਪਿਤਾ ਪਾਣੀ ਦੇ ਘੁੱਟ ਲਈ ਤਰਸੇ ਐ ਰਾਮਾ ਨੂੰ ਦਰਪਾ ਕੇ ਮਾਰੇ ਐ ਭਤੀਜਿਆਂ ਨੂੰ ਤੜਪਾ ਕੇ ਮਾਰੇ ਪਹਿਣਾ ਦੀ ਸ਼ਾਦੀ ਨਹੀਂ ਕੀਤੀ ਬੱਚੀਆਂ ਦੀ ਸ਼ਾਦੀ ਨਹੀਂ ਕੀਤੀ ਇਸ ਪੁਰਸ਼ ਤੋਂ ਹੋ ਹੀ ਨਹੀਂ ਸਕਦਾ ਸੀ ਕਿ ਇਹ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਨਾਲ ਇਨਸਾਫ ਨਾਲ ਪੇਸ਼ ਆਉਂਦਾ ਹੈ ਹੁਕਮ 사ਦਰ ਕਰ ਦਿੱਤਾ ਕਿ ਇਹ ਈਨ ਮਨੇ ਨਹੀਂ ਤੇ ਸ਼ਹੀਦ ਕਰ ਦਿਓ ਤਾਂ ਤਸੀਹੇ ਦੇਖੇ ਦਿੱਲੀ ਦੇ ਚਾਂਦਨੀ ਚੌਕ ਦੇ ਆਪ ਨੂੰ ਸ਼ਹੀਦ ਕੀਤਾ ਗਿਆ ਮੱਗਰ ਸੁਦੀਪਨ ਸੰਮਤ 1732 ਨੂੰ ਆਪ ਜੀ ਨੂੰ ਦਿੱਲੀ ਵਿਖੇ ਸ਼ਹੀਦ ਕੀਤਾ ਗਿਆ ਆਪ ਜੀ ਦਾ ਸਿਸ ਭਾਈ ਜੇਤਾ ਲੈ ਕੇ ਗਿਆ ਜਿਸ ਦਾ ਸਿਸਕਾਰ ਅਨੰਦਪੁਰ ਸਾਹਿਬ ਹੋਇਆ ਆਪ ਦੀ ਦੇਹੀ ਨੂੰ ਲੱਖੀ ਸਾ ਬਣਜਾਰੇ ਨੇ ਗੱਡੇ ਤੇ ਰੱਖ ਕੇ ਆਪਣੇ ਘਰ ਲਿਆਂਦਾ ਇੱਕ ਛੋਟਾ ਜਿਹਾ ਪਿੰਡ ਸੀ ਜਿਸ ਦਾ ਨਾਮ ਸੀ ਰਕਾਬਗੰਜ ਆਪਣੇ ਘਰ ਦੇ ਵਿੱਚ ਪਾਤਸ਼ਾਹ ਦੀ ਪਵਿੱਤਰ ਦੇਹੀ ਨੂੰ ਰੱਖ ਕੇ ਆਪਣੇ ਮਕਾਨ ਨੂੰ ਅਗਲਾ ਦਿੱਤੀ ਇਸ ਤਰ੍ਹਾਂ ਸਤਿਗੁਰੂ ਦੀ ਦੇਹੀ ਦਾ ਸਿਸਕਾਰ ਹੋਇਆ ਇਹ ਦੋਵੇਂ ਪਾਵਨ ਅਸਥਾਨ ਗੁਰਦੁਆਰਾ ਸੀਸਗੰਜ ਗੁਰਦੁਆਰਾ ਰਕਾਬਗੰਜ ਦਿੱਲੀ ਦੇ ਵਿੱਚ ਮੌਜੂਦ ਨੇ ਤੇ ਆਪ ਦੀ ਪਰਮ ਸ਼ਹਾਦਤ ਦਾ ਸੰਦੇਸ਼ ਦੇ ਰਹੇ ਨੇ ਉਪਦੇਸ਼ ਦੇ ਰਹੇ ਨੇ ਚੁਣਾ ਜ਼ਿੰਦਗਾ ਨਹੀਂ ਕੋ ਨੰਦਰ ਜਹਾ ਕਿ ਚੋ ਮਰਦਾਬਾਸ਼ੀ ਨਾ ਗੋਇਨ ਮਰਦ ਇਸ ਸੁਧਾਂਗਨਾਲ ਆਪਣੀ ਜ਼ਿੰਦਗੀ ਬਤੀਤ ਕਰ ਕਿ ਜਦ ਤੂੰ ਮਰ ਵੀ ਜਾਏ ਤੇਰੀ ਮੌਤ ਜ਼ਿੰਦਗੀ ਦਾ ਉਪਦੇਸ਼ ਦਿੰਦੀ ਰਹੇ ਜ਼ਿੰਦਗੀ ਦਾ ਦਰਸ਼ ਦਿੰਦੀ ਰਹੇ